ਹਾਂ ਬਈ, ਆ ਗਏ ਸਾਰੇ ਯਾਰ। ਪੈਨ ਨਹੀਂ ਤੁਸੀਂ ਲੈ ਕੇ ਆਉਂਦੇ ਹੈਗੇ, ਪੈਨ ਲੈ ਕੇ ਆਇਆ ਕਰੋ। ਪੈਨ ਫੜਾ ਯਾਰ, ਹੈਂ, ਪੈਨਸਲ ਹੀ ਦੇ ਦਿਓ, ਪੈਨਸਲ ਹੀ ਦੇ ਦਿਓ ਯਾਰ। ਲੈ ਕਮਾਲ ਕਰਦੇ ਹੋ ਤੁਸੀਂ, ਪੈਨਸਲ ਮੈਨੂੰ ਦੇ ਦੇ, ਲੈ ਪੈਨਸਲ ਦੇ ਦਿਓ। ਆਹ ਪੈਨਸਲਾਂ ਤਾਂ ਲਿਆਇਆ ਕਰੋ ਹੁਣ ਯਾਰ, ਸਰਕਾਰ ਬਣ ਗਈ ਆ ਆਪਣੀ ਤੇ ਹੁਣ ਇਹ ਖਰਚੇ ਖੁਰਚੇ ਵਾਲੀ ਨਾ ਫਿਕਰ ਕਰਿਆ ਕਰੋ। ਚਲੋ ਕੋਈ ਗੱਲ ਨੀ। ਯਾਰ ਇੱਕ ਤਾਂ ਇਹਨੂੰ ਬੰਦ ਕਰ, ਇਹ ਕੰਨ ਖਾ ਗਿਆ ਸਵੇਰ ਦਾ। ਹਾਜ਼ਰੀ ਲਾ ਦਈਏ ਪਹਿਲਾਂ, ਹੈਂ? ਕਿਵੇਂ ਉਹ ਮੁੱਖ ਮੰਤਰੀ ਸਾਹਿਬ ਦਾ ਫੋਨ ਆਈ ਜਾਂਦਾ ਉੱਤੋਂ। ਉਹ ਯਾਰ ਮੁੱਖ ਮੰਤਰੀ, ਉਹ ਦਾਰੂ ਖਤਮ, ਉਹ ਫੜਾ ਕੇ ਆ ਯਾਰ ਰੈੱਡ ਲੇਬਲ ਮਾੜੀ ਜਿਹੀ, ਉਦਘਾਟਨ ਕਰਨ ਜਾਣਾ, ਉਹ ਪੈਗ ਲਾਏ ਹੁਣ ਅੱਖਾਂ ਨਹੀਂ ਖੁੱਲਣੀ। ਚਲੋ ਹਾਜ਼ਰੀ ਲਾ ਲੈਂਦੇ ਪਹਿਲਾਂ। ਆ ਗਿਆ ਦੂਜਾ ਕਿਹੜਾ ਬਈ? ਪਹਿਲਾਂ ਜਿਹੜੇ ਕਿਸਾਨ ਅੰਦੋਲਨ 'ਚ ਬਣਾਏ ਨੇ ਚੈਨਲ ਜਿਨ੍ਹਾਂ ਨੇ, ਪਹਿਲਾਂ ਤਾਂ ਉਹ ਆ ਜਾਓ। ਹਾਂ, ਆ ਜਾਓ, ਬਹਿ ਜਾ। ਹਾਂ, ਕਿੰਨੇ 20 ਕਰੋੜ, 20 ਕਰੋੜ ਲੈ ਲਿਓ ਉੱਥੋਂ। ਆ ਚੱਟੋ, ਕੌਲੀ ਚੱਟੋ ਮਾੜੀ ਜਿਹੀ, ਕੌਲੀ ਚੱਟ ਲਓ। ਸਮਾਰ ਕੇ ਜੀ ਮਾਰਦੇ ਯਾਰ। ਹੁਣ ਲੋਕ ਸਭਾ ਇਲੈਕਸ਼ਨ ਤੱਕ ਐ ਪੂਰੀ ਚੱਟਣੀ ਹੈ, ਸਾਫ਼ ਕਰਨੀ ਹੈ, ਸੋਤੋਂ ਹੀ ਸਾਫ਼ ਕਰਾਉਣੀ ਹੈ ਇਹ ਸਾਰੀਆਂ। ਚੱਟ ਲਈ, ਚਲੋ ਚਲੋ, ਚਮਚਾ ਸਮਾਰ ਕੇ ਨਾਲ ਚੱਟ ਲਿਆ ਕਰੋ ਯਾਰ। ਚਮਚੇ ਥੋੜ੍ਹੇ ਜਿਹੇ ਇੱਕ ਤਾਂ ਆਰਡਰ ਕਰੋ, ਸੰਗਰੂਰ ਜ਼ਿਲ੍ਹੇ 'ਚ ਬਹੁਤ ਨੇ, ਜਿਹੜੇ ਨਾਲ ਦੇ ਡਿਸਟ੍ਰਿਕਟ ਨੇ ਉਹਨਾਂ 'ਚ ਚਮਚੇ ਘੱਟ ਆ ਆਪਣੇ ਕੋਲੇ। ਉਹ ਚਮਚੇ ਨਾ ਥੋੜ੍ਹੇ ਜਿਹੇ ਵੱਡੇ, ਜਿਨ੍ਹਾਂ ਦੇ ਆਹ ਮੂੰਹ ਵੱਡੇ ਨੇ, ਆਹ ਦੇਖ, ਆਹ ਵੱਡੇ ਮੂੰਹ ਵਾਲੇ ਚਮਚੇ ਰੱਖਣੇ ਨੇ। ਲੋਕ ਸਭਾ ਇਲੈਕਸ਼ਨ ਤੱਕ ਪੂਰੀ ਟਰੋਲਿੰਗ ਹੋਣੀ ਚਾਹੀਦੀ ਹੈ, ਚਮਚਿਆਂ ਦੀ ਘਾਟ ਨਹੀਂ ਹੋਣੀ ਚਾਹੀਦੀ। ਚਮਚੇ ਆਰਡਰ ਕਰੋ ਸਾਰੇ ਜ਼ਿਲ੍ਹਿਆਂ 'ਚ, 50-50 ਹਜ਼ਾਰ ਕਰ ਦਿਓ ਆਰਡਰ। 60 ਕਰ ਦਈਏ, 60 ਕਰ ਦਿਓ, ਚਲੋ 60 ਕਰ ਦਿਓ। ਬੀਬੀ ਦਾ ਆਰਡਰ ਆ, ਡਾਕਟਰ ਨਹੀਂ ਜੀ ਆਪਣਾ ਡਾਕਟਰ ਸਾਹਿਬ ਦਾ 60 ਕਰ ਦਿਓ ਕਹਿੰਦੇ। ਚਲੋ ਅੱਗੇ ਕਿਹੜਾ ਬਈ ਓਏ? ਕਿਹੜਾ ਪ੍ਰੋ ਪੰਜਾਬ ਵਾਲਾ? ਲੈ ਚੱਟੋ ਬਾਈ ਜੀ, ਸਮਾਰ ਕੇ ਮਾਰ ਮਾੜੀ ਜੀ, ਚੌਲ ਜੇ ਰਹਿ ਗਏ ਵਿੱਚ। ਇਹ ਇੱਕ ਹੋਰ ਮਾਰ ਦੇ, ਚੱਲ ਚੱਟ ਲਈ, ਚੱਲ ਥੋੜ੍ਹੀ ਰਹਿ ਗਈ। ਹੋਰ ਕਿਹੜੇ ਕਿਹੜੇ ਆ ਬਈ? ਅਜੀਤ ਅਖਬਾਰ ਵਾਲਿਆਂ ਦਾ ਔਖਾ ਯਾਰ, ਉਹਨੇ ਨਹੀਂ ਮੈਨੂੰ ਲੱਗਦਾ ਨਾ, ਉਹਨੇ ਨਹੀਂ ਆਉਣਾ। ਫੇਰ ਕਿਵੇਂ ਕਰੀਏ? ਕੇਸ ਪਾ ਦਿਓ ਕੋਈ, ਪੁਰਾਣਾ ਕੱਢ ਲਓ ਕੋਈ। ਆਹੋ, ਅਕਾਲੀ ਦਲ ਵੇਲੇ ਦੇ ਬਥੇਰੇ ਹੋਣਗੇ ਜਾਂ ਉੱਦਾਂ। ਪਾ ਦੇ, ਪਾ ਦੇ, ਪੰਨੂ ਸਾਹਿਬ ਦਾ ਆਰਡਰ ਆ, ਕੋਈ ਗੱਲ ਨਹੀਂ, ਪਾ ਦਿਓ। ਇੱਕ ਜਿਨ੍ਹਾਂ ਜਿਨ੍ਹਾਂ ਦੀ ਸਿਕਿਉਰਿਟੀ ਬੈਕ ਲਈ ਆ ਨਿਊਜ਼, ਕਿਹਾ ਸਾਹਿਬ ਨੇ ਵੀ ਉਹ ਇਸ਼ੂ ਕਰੋ ਨਿਊਜ਼। ਹੈਂ। ਇੱਕ ਤਾਂ ਉਹ ਗਾਣੇ ਜੇ ਗਾਉਂਦਾ ਯਾਰ, ਜਿਹੜਾ ਬਾਹਲਾ ਹੀ ਆਪਣੇ ਖਿਲਾਫ ਖੜ੍ਹਾ ਸੀ ਕਾਂਗਰਸ ਵੱਲੋਂ, ਉਹਦੀ ਪਾਓ, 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 ਸਾਰਿਆਂ ਦੀ ਪਾਓ, ਜਿੰਨੇ ਬਾਬਿਆਂ ਬੂਬਿਆਂ ਦੀ ਬੈਕ ਲਈ ਆ, ਮਸ਼ਹੂਰੀ ਹੋਣੀ ਚਾਹੀਦੀ ਆ ਪੂਰੀ।
ਤੇ ਮੁੱਖ ਮੰਤਰੀ ਨੇ ਕਿਹਾ ਵੀ ਗੱਲਾਂ ਬਾਤਾਂ ਬਹੁਤ ਹੋ ਗਈਆਂ ਜਿਹੜੀਆਂ, ਚਲੋ ਗੱਲਾਂ ਕਰਨ ਨੂੰ ਹੋਰ ਗੱਲ ਹੁੰਦੀ ਆ, ਅਸਲ ਅਮਲ 'ਚ ਸਰਕਾਰ ਚਲਾਉਣੀ ਹੋਰ ਗੱਲ ਹੁੰਦੀ ਆ, ਠੀਕ ਹੈ ਕਿ ਨਹੀਂ? ਇਹ ਯਾਰ ਚਮਚੇ ਕਿ ਇੱਧਰ ਉੱਧਰ ਬਹੁਤ ਇੱਲਤ ਕਰਦੇ ਆ ਇਹ। ਇਹਨਾਂ ਨੂੰ ਇੱਥੇ ਮੁੱਖ ਮੰਤਰੀ ਆਵਾਸ ਨਾ ਤੱਕ ਨਾ ਲਿਆਇਆ ਕਰੋ, ਉੱਥੇ ਬਾਹਰ ਹੀ ਧੋ ਧਾ ਕੇ ਮੋੜ ਦਿਆ ਕਰੋ। ਸਾਰੇ ਲਵੇਟ ਜਾਂਦੇ ਯਾਰ ਆ ਕੇ, ਪਤਾ ਨਹੀਂ ਕਿੱਥੋਂ ਕਿੱਥੋਂ ਆਉਂਦੇ ਭੈਣ ਚੋ। ਇਹ ਤਾਂ ਪ੍ਰਚਾਰ ਵਾਸਤੇ ਰੱਖੀ ਦੇ ਹੁੰਦੇ ਆ, ਇਹਨਾਂ ਨੂੰ ਮੂੰਹ ਨਹੀਂ ਲਾਈਦਾ ਇਹਨਾਂ ਨੂੰ। ਇਹ ਮੂੰਹ ਲਾ ਲਿਆ ਭੈਣ ਚੋ ਰੇਬੀਜ਼ ਹੋ ਜੂਗਾ ਇਹਨਾਂ ਨੂੰ। ਚਮਚੇ ਸਭ ਤੋਂ ਖਤਰਨਾਕ, ਇਹ ਤਾਂ ਕੁੱਤੇ ਨਾਲੋਂ ਭੈੜੇ ਹੁੰਦੇ ਆ ਚਮਚੇ। ਮੈਂ ਨਹੀਂ ਕਦੇ ਮੂੰਹ ਲਾਇਆ ਚਮਚੇ ਨੂੰ, ਨਾ। ਹਾਂ ਲਾਓ, ਹਾਜ਼ਰੀ ਲਾਈ ਚੱਲੋ। ਹਾਂ ਆ ਗਏ ਬੇਟੇ। ਪ੍ਰੋ ਪੰਜਾਬ। ਹਾਂ ਤੈਂ ਕਿਹੜਾ ਬਣਾਇਆ ਸੀ ਓਏ ਸਾਲਾ ਕਿਸਾਨ ਅੰਦੋਲਨ ਚ? ਨਾਲੇ ਮਾੜਾ ਜਿਹਾ ਉਗਰਾਹਾਂ ਸਾਹਿਬ ਨੂੰ ਕਹੋ, ਹਾਂ ਮਾੜਾ ਚੱਕ ਕੇ ਰੱਖੋ ਕੰਮ, ਐ ਨਹੀਂ ਕੰਮ ਚੱਲਣਾ ਹੈ। ਮੈਂ ਨਾਲ ਦੀ ਨਾਲ ਐਡ ਕਰੀ ਜਾਂਦਾ। 50 ਕਰੋੜ ਹੋ ਗਿਆ, 750 ਰਿਲੀਜ਼ ਕੀਤਾ ਪੂਰਾ, 750 ਵੰਡਣਾ ਹੈ ਆਪਾਂ ਤੇ ਸਾਰਿਆਂ ਨੂੰ ਕੌਲੀ ਚਟਾ ਕੇ ਭੇਜਣੀ। ਮੈਂ ਚੱਲਿਆ, ਮੇਰੀ ਡਿਊਟੀ ਆ, ਜਾਣਾ ਮਾੜਾ ਜਿਹਾ ਕੰਮ ਸਾਹਿਬ ਵਾਸਤੇ ਕੋਈ ਪ੍ਰੋਗਰਾਮ ਕਰਨਾ ਅਰੇਂਜ। ਹਾਂ ਕੋਕੇ ਵਾਲਾ, ਹਾਂ ਹੁਣ ਨਾਲੇ ਵਿਆਹ ਨੇੜੇ 2-4 ਦਿਨ ਹੀ ਰਹਿ ਗਏ। ਉਹ ਹਾਂ ਉਹ ਪਲਾਂਟਡ ਆ ਉਹ ਪੂਰਾ, ਆਪਾਂ ਉਹ ਕਰਨਾ ਉਹ। ਕਿਹੜਾ? ਹਾਂ 40,000 ਦੇ ਦਿਓ। ਲੈ ਵੀ ਚੱਟ ਬੱਲੇ, ਹਾਂ ਚੱਟ ਚੱਟ ਪੁੱਤ, ਬਹੁਤ ਸਿਆਣਾ। 5 ਸਾਲ ਹੁਣ ਇਹ ਤੁਸੀਂ ਚੱਟਣੀ ਆ, ਚੱਟ ਕੇ ਪੂਰੀ ਐ ਕਹਿੰਦਾ ਕੱਢ ਦੇਣੀ ਆ ਮਲਾਈ ਵਰਗੀ, ਕਹਿੰਦਾ ਐ ਚਮਕਾ ਮਾਰੇ ਵੀ ਪਾਲਿਸ਼ ਮਾਰੀ ਹੁੰਦੇ ਨਾ ਜਿਵੇਂ। ਸਾਰਿਆਂ ਨੂੰ ਚਟਾ ਕੇ ਭੇਜਣੀਆਂ ਕੌਲੀਆਂ 'ਚ, 750 ਕਰੋੜ ਵੰਡ ਕੇ ਭੇਜਣਾ, ਠੀਕ ਇਹ ਤੱਕ ਹੋ ਗਈ। ਤੇ ਘੁੰਮਣ ਸਾਹਿਬ ਦਾ ਫੋਨ ਆਈ ਜਾਂਦਾ। ਲੈ ਗਿੱਲ ਮੋਗੇ ਵਾਲੇ ਦਾ ਆ ਗਿਆ। ਇਹ ਗਿੱਲ ਮੋਗੇ ਵਾਲਾ ਬਹੁਤ ਤੰਗ ਕਰਦਾ ਯਾਰ, ਪਤਾ ਨਹੀਂ ਪਤੰਦਰ ਕੀ ਖਾਂਦਾ। ਚਲੋ ਫੇਰ ਕਰਦੇ ਗੱਲ ਹੈਂ। ਹਾਂ ਉਹਨਾਂ ਨਾਲ ਕਰ ਲਾਂਗੇ। ਇੱਕ ਇਹੋ ਜਿਹੇ ਲਿਆ ਕੇ ਛੱਡੋ ਅੰਦਰ, ਜਿਹੜੇ ਹੈਗੇ ਨੇ ਨਾ ਆਪਣੇ ਜਿੰਨੇ ਹੈਗੇ ਨੇ ਉਹ ਛੱਡੋ ਇੱਥੇ, ਇਹੀ ਭੌਂਕਣਗੇ ਕੱਲ੍ਹ ਨੂੰ, ਇਹਨਾਂ ਨੇ ਕੰਮ ਆਉਣਾ। ਉਹ ਦੇਖ ਕਿਵੇਂ ਉਧਰ ਦੇਖ, ਉਧਰ ਵੇਖ, ਹੈ ਦੇਖ, ਹਾਂ ਕਸੋ ਦੇਖੋ, ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਨਾ। ਐ ਸਿਰ ਘਸੋ ਘਸੋ ਕੇ ਲੜਨਗੇ ਤਾਂ ਦੇਖ ਦੇਖ ਐਂ ਰੱਖਣੇ, ਦੇਖ ਦੇਖ ਜਾ। ਇਹ ਤਾਂ ਮੁੱਖ ਮੰਤਰੀ ਸਾਹਿਬ ਦੇ ਲਾਡਲੇ ਨੇ, ਇਹ ਤਾਂ ਐ ਭੌਂਕਣਗੇ ਕਹਿੰਦਾ ਵੀ ਮੂਹਰੇ ਤੂੰ ਛੱਡ ਦੇ ਗੱਲਾਂ। ਹਾਂ ਹਾਂ ਚਟਾਓ ਸਾਰਿਆਂ ਨੂੰ ਚਟਾਓ। ਚਲੋ ਅੱਜ ਦਾ ਪ੍ਰੋਗਰਾਮ ਇੱਥੇ ਬੰਦ ਕਰਦੇ ਆਪਾਂ।